ਸਾਡੇ ਦੇਸ਼ ਦਾ ਲੋਕਤੰਤਰ ਕਾਫੀ ਮਜ਼ਬੂਤ ਹੈ। ਉਹ ਇਤਨਾ ਮਜ਼ਬੂਤ ਹੈ ਕਿ ਇਸ ਸਾਡੇ ਦੇਸ਼ ਦੇ ਇਸ ਲੋਕਤੰਤਰ ਦੀ ਪ੍ਰਸ਼ੰਸਾ, ਵਾਹ ਵਾਹੀ ਪੂਰੇ ਵਿਸ਼ਵ ਵਿੱਚ ਹੁੰਦੀ ਹੈ। ਸਾਡਾ ਇਹ ਲੋਕਤੰਤਰ ਦਾ ਇਸ ਪਰਵ ਕਹਿ ਲਓ ਜਾਂ ਲੋਕਤੰਤਰ ਕਹਿ ਲਓ ਕਿ ਹਰ ਪੰਜ ਸਾਲ ਬਾਅਦ ਚੋਣਾਂ ਆਉਂਦੀਆਂ ਨੇ, ਤਾਂ ਸਾਡੇ ਦੇਸ਼ ਦੇ ਵੋਟਰ ਇਹਨੂੰ ਲੋਕਤੰਤਰ ਦਾ ਪਰਵ ਕਹਿ ਕੇ ਵੋਟਾਂ ਪਾਉਣ ਦੇ ਲਈ ਹੁੰਮ ਹੁਮਾ ਕੇ ਵੋਟਾਂ ਪਾਉਂਦੇ ਨੇ। ਪਿਛਲੇ ਕਈ ਸਾਲਾਂ ਤੋਂ ਇਤਿਹਾਸ ਬੋਲਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਈਵੀਐਮ ਮਸ਼ੀਨਾਂ ਰਾਹੀਂ ਵੋਟਾਂ ਪਾਉਣ ਜਿਹੜੀਆਂ ਦਾ ਸਿਸਟਮ ਚੱਲ ਰਿਹਾ ਹੈ, ਈਵੀਐਮ ਮਸ਼ੀਨਾਂ ਰਾਹੀਂ ਵੋਟਾਂ ਪਾਈਆਂ ਜਾਂਦੀਆਂ ਨੇ। ਪਰ ਇਹਦੇ ਨਾਲ ਕੁਝ ਲੋਕਾਂ ਨੂੰ ਇਹਦੇ ਤੇ ਆਸ਼ੰਕਾ ਹੋਣ ਲੱਗੀ, ਜਾਂ ਕਹਿ ਸਕਦੇ ਹਾਂ ਕਿ ਇਹ ਵੀ ਕਿਹਾ ਜਾ ਸਕਦਾ ਹੈ ਕਿ ਜਦੋਂ ਹਾਰਨ ਲੱਗੇ, ਜਦੋਂ ਹਾਰਾਂ ਮਿਲਣ ਲੱਗੀਆਂ, ਤਾਂ ਈਵੀਐਮ ਵੀ ਨਿਸ਼ਾਨੇ ਤੇ ਆ ਗਈ। ਈਵੀਐਮ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸ਼ੰਕੇ ਪ੍ਰਗਟ ਕਰਨੇ ਸ਼ੁਰੂ ਕਰ ਦਿੱਤੇ। ਇਤਨੇ ਹੀ ਸਭ ਤੋਂ ਵੱਡੀ ਗੱਲ ਹੈ ਕਿ ਆਖਰ ਈਵੀਐਮ ਦੀ ਲੋੜ ਕਿਉਂ ਪਈ? ਸਾਡੇ ਦੇਸ਼ ਦੇ ਵਿੱਚ ਪਹਿਲੇ ਬੈਲਟ ਪੇਪਰ ਰਾਹੀਂ ਵੋਟਾਂ ਆਉਂਦੀਆਂ ਸੀ। ਇਹ ਆਰੋਪ ਲੱਗਣ ਲੱਗੇ ਕਿ ਕੁਝ ਜਿਹੜੇ ਬਾਹੂਬਲੀ ਨੇ, ਧਨ ਬਲ ਦੇ ਆਸਰੇ ਜਿਹੜਾ ਬੈਲਟ ਪੇਪਰਾਂ ਦੇ ਨਾਲ ਜਿਹੜੀ ਵੋਟਾਂ ਆਉਂਦੀਆਂ ਨੇ, ਬੂਥ ਕੈਪਚਰ ਕਰ ਲੈਂਦੇ ਨੇ। ਇਹ ਸਮੱਸਿਆ ਸਾਡੇ ਦੇਸ਼ ਦੇ ਲੋਕਤੰਤਰ ਲਈ ਬਹੁਤ ਵੱਡੀ ਸਮੱਸਿਆ ਬਣ ਗਈ ਸੀ, ਇਲੈਕਸ਼ਨ ਕਮਿਸ਼ਨ ਦੇ ਲਈ ਬਹੁਤ ਵੱਡੀ ਸਮੱਸਿਆ ਬਣ ਗਈ ਸੀ। ਪਰ ਜਦੋਂ ਈਵੀਐਮ ਦੇ ਰਾਹੀਂ ਵੋਟਾਂ ਪੈਣਾ ਦਾ ਪੈਣ ਦਾ ਸਿਸਟਮ ਸ਼ੁਰੂ ਹੋਇਆ, ਬੂਥ ਕੈਪਚਰਿੰਗ ਖਤਮ ਹੋ ਗਈ। ਪਰ ਹੁਣ ਸ਼ੰਕੇ ਫਿਰ ਸ਼ੁਰੂ ਹੋ ਗਏ। ਮਾਮਲਾ ਜਦੋਂ ਸ਼ੰਕੇ ਖੜੇ ਹੋ ਗਏ ਤਾਂ ਸੁਪਰੀਮ ਕੋਰਟ ਦੇ ਵਿੱਚ ਯਾਚਿਕਾਵਾਂ ਜਾਣ ਲੱਗੀਆਂ। ਇਹ ਆਰੋਪ ਲਾਏ ਲਾ- ਜਾਣ ਲੱਗੇ ਕਿ ਈਵੀਐਮ ਵਿੱਚ ਛੇੜਛਾੜ ਹੁੰਦੀ ਹੈ, ਆਸ਼ੰਕਾ ਰਹਿੰਦੀ ਹੈ ਉਹਦੇ। ਇਹਦੇ ਨਾਲ ਹੀ ਇਹ ਵੀ ਮੰਗ ਕੀਤੀ ਜਾਣ ਲੱਗੀ ਕਿ ਜਿਹੜੀਆਂ ਚੋਣਾਂ ਨੇ, ਉਹ ਬੈਲਟ ਪੇਪਰ ਦੇ ਰਾਹੀਂ ਕਰਵਾਈਆਂ ਜਾਣ। ਦੋਸਤੋ, ਸੁਪਰੀਮ ਕੋਰਟ ਦੇ ਕੋਲ ਜਦੋਂ ਇਹ ਯਾਚਿਕਾਵਾਂ ਗਈਆਂ, ਇਲੈਕਸ਼ਨ ਕਮਿਸ਼ਨ ਨੇ ਵੀ ਪੂਰੇ ਮਜ਼ਬੂਤੀ ਨਾਲ ਆਪਣਾ ਪੱਖ ਰੱਖਿਆ, ਤਾਂ ਸੁਪਰੀਮ ਕੋਰਟ ਨੂੰ ਉਹ ਫੈਸਲਾ ਲੈਣਾ ਪਿਆ ਜਿਹੜੀ ਜਿਹੜਾ ਦੇਣਾ ਪਿਆ, ਜਿਹੜੀ ਵਿਰੋਧੀਆਂ ਨੂੰ ਹਜਮ ਨਹੀਂ ਹੋਇਆ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਇਸ ਫੈਸਲੇ ਲੈ ਕੇ ਬੜੀ ਖੁਸ਼ ਹੈ। ਖਾਸ ਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਬਿਆਨ ਆ ਗਿਆ ਕਿ ਕੁਝ ਲੋਕ ਜਿਹੜਾ ਈਵੀਐਮ ਤੇ ਸ਼ੰਕਾ ਪ੍ਰਗਟ ਕਰ ਰਹੇ ਨੇ, ਇਹਦਾ ਮਤਲਬ ਹੈ ਕਿ ਲੋਕਤੰਤਰ ਤੇ ਪਰ ਸ਼ੰਕਾ ਪ੍ਰਗਟ ਕਰ ਰਹੇ ਨੇ। ਸੁਪਰੀਮ ਕੋਰਟ ਨੇ ਜੋ ਇਤਿਹਾਸਿਕ ਫੈਸਲਾ ਦਿੱਤਾ ਹੈ। ਨਮਸਕਾਰ ਜੀ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ।
ਪਿਛਲੇ ਕਈ ਸਾਲਾਂ ਤੋਂ, ਜਦੋਂ ਤੋਂ ਕਹਿ ਸਕਦੇ ਹਾਂ ਕਿ ਨਰਿੰਦਰ ਮੋਦੀ ਦੀ ਸਰਕਾਰ ਜਾਂ ਸਟੇਟਾਂ 'ਚ ਭਾਜਪਾ ਦੀ ਸਰਕਾਰਾਂ ਬਣ ਰਹੀਆਂ ਨੇ, ਤਾਂ ਈਵੀਐਮ ਨੂੰ ਲੈ ਕੇ ਸਵਾਲ ਖੜ੍ਹੇ ਹੋਣ ਲੱਗੇ, ਕਿਉਂਕਿ ਪਹਿਲੀ ਵਾਰ ਨਹੀਂ ਹੈ ਕਿ ਈਵੀਐਮ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਜਾਣ ਲੱਗੇ ਨੇ। ਇਸ ਤੋਂ ਪਹਿਲੇ ਵੀ ਈਵੀਐਮ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਜਾਂਦੇ ਰਹੇ ਨੇ, ਪਰ ਇਤਨੀ ਤੇਜ਼ੀ ਨਾਲ ਸਵਾਲ ਖੜ੍ਹੇ ਕਰਨਾ, ਈਵੀਐਮ ਤੇ ਸ਼ੰਕਾ ਪ੍ਰਗਟ ਕਰਨਾ, ਇਲੈਕਸ਼ਨ ਕਮਿਸ਼ਨ ਦੀ ਪ੍ਰੋਸੈਸ ਤੇ ਸ਼ੰਕਾ ਪ੍ਰਗਟ ਕਰਨਾ, ਤਾਂ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ ਕਿ ਆਖਰ ਲੋਕਤੰਤਰ ਦੇ ਵਿੱਚ ਹਰ ਇੱਕ ਵੋਟਰ ਨੂੰ ਆਜ਼ਾਦੀ ਹੁੰਦੀ ਹੈ ਕਿ ਉਹ ਜਿਹੜੀ ਉਹਨੂੰ ਮਨਪਸੰਦੀ ਜਿਹੜੀ ਪਾਰਟੀ ਆ, ਉਹਨੂੰ ਵੋਟ ਪਾਵੇ। ਜਨਤਾ ਵੋਟਾਂ ਰਾਹੀਂ ਇੱਕ ਤਰ੍ਹਾਂ ਕਹਿੰਦੇ ਇੰਡੀ ਗਠਬੰਧਨ ਨੂੰ ਹਰਾ ਰਹੀ ਹੈ, ਪਰ ਲੱਗਦਾ ਕਿ ਇੰਡੀ ਗਠਬੰਧਨ ਨੂੰ ਇਹ ਗੱਲਾਂ ਹਜਮ ਨਹੀਂ ਹੋ ਰਹੀਆਂ, ਕਿਉਂਕਿ ਪਿਛਲੇ ਕੁਝ ਦਿਨਾਂ ਦਾ ਜੇ ਕਾਂਗਰਸ ਦੇ ਵੱਡੇ ਵੱਡੇ ਨੇਤਾਵਾਂ ਦੇ ਬਿਆਨ ਦੇਖੇ ਜਾਣ, ਤਾਂ ਜਦੋਂ ਹੀ ਭਾਰਤੀ ਜਨਤਾ ਪਾਰਟੀ ਨੇ ਚਾਰ ਸੌ ਦਾ ਟਾਰਗੇਟ ਦਿੱਤਾ, ਤਾਂ ਚਾਰ ਸੌ ਦਾ ਟਾਰਗੇਟ ਦੇਣ ਤੋਂ ਬਾਅਦ ਰਾਹੁਲ ਗਾਂਧੀ ਵਰਗੇ, ਪ੍ਰਿਯੰਕਾ ਗਾਂਧੀ ਵਰਗੇ ਨੇ ਵੀ ਇੱਕ ਤਰ੍ਹਾਂ ਈਵੀਐਮ ਮਸ਼ੀਨਾਂ ਮਸ਼ੀਨਾਂ ਤੇ ਇੱਕ ਤਰ੍ਹਾਂ ਸ਼ੰਕਾ ਪ੍ਰਗਟ ਕਰ ਦਿੱਤਾ ਕਿ ਜੇ ਸਭ ਕੁਝ ਠੀਕ ਠਾਕ ਹੋਇਆ, ਜੇ ਸਹੀ ਤਰ੍ਹਾਂ ਨਾਲ ਵੋਟਾਂ ਹੋਈਆਂ, ਤਾਂ ਚਾਰ ਸੌ ਪਾਰ ਨਹੀਂ ਕੀਤਾ ਜਾ ਸਕਦਾ। ਨਾਲ ਇਹ ਵੀ ਸਵਾਲ ਖੜ੍ਹਾ ਕਰ ਦਿੱਤਾ ਕਿ ਆਖਰ ਉਹਨਾਂ ਕੋਲ ਕਿਹੜੀ ਜਿਹੀ ਜਾਦੂ ਦੀ ਛੜੀ ਹੈ ਕਿ ਉਹ ਦਾਅਵੇ ਨਾਲ ਕਹਿ ਰਹੇ ਨੇ ਕਿ ਇਸ ਵਾਰ ਚਾਰ ਸੌ ਪਾਰ। ਦੋਸਤੋ, ਜਿਹੜਾ ਨੇਤਾਵਾਂ ਦੇ ਬਿਆਨ ਅਲੱਗ ਨੇ, ਆਲੋਚਨਾਵਾਂ ਅਲੱਗ ਨੇ, ਸਵਾਲ ਖੜ੍ਹੇ ਕਰਨੇ ਅਲੱਗ ਨੇ। ਸੁਪਰੀਮ ਕੋਰਟ ਦੇ ਵਿੱਚ ਯਾਚਕਾਵਾਂ ਦਾਇਰ ਹੋਈਆਂ। ਸੁਪਰੀਮ ਕੋਰਟ ਨੇ ਜੋ ਫੈਸਲਾ ਸੁਣਾਇਆ, ਸੁਪਰੀਮ ਕੋਰਟ ਨੇ VVPAT ਤੇ ਪਰਚੀ ਮਿਲਾਨ ਨੂੰ ਲੈ ਕੇ ਵੱਡਾ ਫੈਸਲਾ ਸੁਣਾਇਆ। ਈਵੀਐਮ ਦੇ ਨਾਲ ਨਾਲ VVPAT ਦੇ ਇਸਤੇਮਾਲ ਕਰਕੇ ਪਾਏ ਗਏ ਵੋਟਾਂ ਨੂੰ ਪੂਰੀ ਤਰ੍ਹਾਂ ਕ੍ਰਾਸ ਮੈਚਿੰਗ ਦੀ ਮੰਗ ਵਾਲੀ ਯਾਚਕਾਵਾਂ ਨੂੰ ਸੁਪਰੀਮ ਕੋਰਟ ਨੇ ਖਾਰਜ ਕਰ ਦਿੱਤਾ। ਸੁਪਰੀਮ ਕੋਰਟ ਦੇ ਜਸਟਿਸ ਸੰਜੀਵ ਖੰਨਾ, ਦੀਪਾਂਕਰ ਦੱਤਾ ਦੀ ਬੈਂਚ ਨੇ ਇਸ ਮਾਮਲੇ ਨੂੰ ਲੈ ਕੇ ਪਾਈਆਂ ਗਈਆਂ ਪਬਲਿਕ ਇੰਟਰਸਟ ਲਿਟੀਗੇਸ਼ਨਾਂ ਤੇ ਫੈਸਲਾ ਸੁਣਾਇਆ। ਏਡੀਆਰ ਸੰਸਥਾ ਤੇ ਕੁਝ ਹੋਰ ਨੇ ਸੁਪਰੀਮ ਕੋਰਟ ਵਿੱਚ ਯਾਚਕਾਵਾਂ ਦਾਖਲ ਕੀਤੀਆਂ। VVPAT ਦਾ ਈਵੀਐਮ ਨਾਲ ਸੌ ਪ੍ਰਤੀਸ਼ਤ ਮਿਲਾਨ ਦੀ ਮੰਗ ਕੀਤੀ ਗਈ ਸੀ। ਸੁਪਰੀਮ ਕੋਰਟ ਨੇ ਇਸ ਦੇ ਨਾਲ ਹੀ ਬੈਲਟ ਪੇਪਰ ਨਾਲ ਚੋਣ ਕਰਾਉਣ ਦੀ ਜਿਹੜੀ ਮੰਗ ਸੀ, ਉਹ ਵੀ ਖਾਰਜ ਕਰ ਦਿੱਤੀ। ਕੋਰਟ ਨੇ ਕਿਹਾ ਕਿ ਉਮੀਦਵਾਰ ਨਤੀਜਿਆਂ ਦੇ ਸੱਤ ਦਿਨਾਂ ਦੇ ਵਿੱਚ ਈਵੀਐਮ ਦੇ ਮਾਈਕਰੋ ਕੰਟਰੋਲਰ ਦੀ ਸੱਚਾਈ ਲਈ ਸ਼ੁਲਕ ਦਾ ਭੁਗਤਾਨ ਕਰਕੇ ਦੁਬਾਰਾ ਕਾਊਂਟਿੰਗ ਦੀ ਮੰਗ ਕਰ ਸਕਦਾ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਕਿਆ ਸਿਰਫ ਸ਼ੰਕਾ ਦੇ ਆਧਾਰ ਤੇ ਕੋਰਟ ਈਵੀਐਮ ਨੂੰ ਲੈ ਕੇ ਫੈਸਲਾ ਦੇ ਸਕਦਾ ਹੈ, ਜਦੋਂ ਕਿ ਇਸ ਦਾ ਕੋਈ ਠੋਸ ਮਜ਼ਬੂਤ ਠੋਸ ਸਬੂਤ ਨਹੀਂ ਹੈ?
ਇਤਨਾ ਨਹੀਂ, ਸੁਪਰੀਮ ਕੋਰਟ ਦੇ ਵਿੱਚ ਜਦੋਂ ਯਾਚਕਾਵਾਂ ਦਾਇਰ ਹੋਈਆਂ, ਚੋਣ ਕਮਿਸ਼ਨ ਨੇ ਸੁਪਰੀਮ ਕੋਰਟ ਦੇ ਅੱਗੇ ਕਿਹਾ ਸੀ ਕਿ ਈਵੀਐਮ ਅਤੇ VVPAT ਨਾਲ ਕਿਸੇ ਤਰ੍ਹਾਂ ਦੀ ਛੇੜਛਾੜ ਨਹੀਂ ਕੀਤੀ ਜਾ ਸਕਦੀ। ਕਮਿਸ਼ਨ ਨੇ ਮਸ਼ੀਨਾਂ ਦੀ ਸੁਰੱਖਿਆ, ਉਹਨਾਂ ਦੇ ਸੀਲ ਕਰਨ ਅਤੇ ਉਹਨਾਂ ਦੇ ਪ੍ਰੋਗਰਾਮ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਦਿੱਤੀ ਸੀ। ਇਸ ਦੇ ਬਾਅਦ ਵੀ ਏਡੀਆਰ ਵੱਲੋਂ ਪੇਸ਼ ਹੋਏ ਵਕੀਲ ਪ੍ਰਸ਼ਾਂਤ ਭੂਸ਼ਣ ਨੇ ਇਹਨਾਂ ਨਾਲ ਛੇੜਛਾੜ ਦੀ ਆਸ਼ੰਕਾ ਪ੍ਰਗਟ ਕੀਤੀ ਸੀ। ਦੋਸਤੋ, ਉੱਨੀ ਸਾਲ ਉੱਨੀ ਸੌ ਉਣਾਨਵੇਂ ਦੇ ਵਿੱਚ ਸੰਸਦ ਨੇ ਲੋਕ ਪ੍ਰਤੀਨਿਧਤਾ ਐਕਟ ਅਧਿਨਿਯਮ ਐਕਟ ਉੱਨੀ ਸੌ ਇਕਵੰਜਾ ਵਿੱਚ ਬਦਲਾਵ ਕਰਕੇ ਈਵੀਐਮ ਮਸ਼ੀਨਾਂ ਰਾਹੀਂ ਚੋਣਾਂ ਕਰਵਾਉਣ ਦਾ ਰਸਤਾ ਸਾਫ਼ ਕੀਤਾ ਸੀ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਬਾਰ-ਬਾਰ ਇੱਕੋ ਗੱਲ ਤੇ ਆਸ਼ੰਕਾ ਪ੍ਰਗਟ ਕਰਨੀਆਂ, ਬਾਰ-ਬਾਰ ਉਹੀ ਮਾਮਲੇ ਜਨਤਾ ਦੇ ਵਿੱਚ ਲੈ ਕੇ ਆਣੇ ਜਾਂ ਕੋਰਟ ਦੇ ਵਿੱਚ ਲੈ ਕੇ ਜਾਣੇ, ਤਾਂ ਇਹ ਲੱਗਦਾ ਕਿ ਜਿਹੜੀਆਂ ਵਿਰੋਧੀ ਧਿਰ ਹੈ ਉਹ ਕਾਫੀ ਘਬਰਾਹਟ ਦੇ ਵਿੱਚ ਹੈ। ਉਹਨੂੰ ਜਨਤਾ ਤੇ ਭਰੋਸਾ ਨਹੀਂ ਹੈ, ਉਹਨੂੰ ਆਪਣੇ ਆਪ ਤੇ ਭਰੋਸਾ ਨਹੀਂ ਹੈ। ਜੇ ਉਹਨੂੰ ਆਪਣੀ ਨੀਤੀਆਂ ਤੇ ਜਨਤਾ ਤੇ ਭਰੋਸਾ ਹੁੰਦਾ ਤਾਂ ਉਹ ਕਦੇ ਵੀ ਈਵੀਐਮ ਦੇ ਰਾਹੀਂ ਹੋਣ ਵਾਲੀ VOTING ਦੇ ਸਵਾਲ ਖੜ੍ਹੇ ਨਾ ਕਰਦਾ, ਕਦੇ ਆਸ਼ੰਕਾ ਪ੍ਰਗਟ ਨਾ ਕਰਦਾ। ਇੱਕ ਤਰ੍ਹਾਂ ਨਾਲ ਜਨਤਾ ਦਾ ਆਦੇਸ਼ ਈਵੀਐਮ ਦੇ ਵਿੱਚ ਕੈਦ ਹੁੰਦਾ ਹੈ। ਜਨਤਾ ਦਾ ਜਨਾਦੇਸ਼ ਈਵੀਐਮ ਰਾਹੀਂ ਸਰਕਾਰ ਬਣਾਉਂਦਾ ਤੇ ਸਰਕਾਰ ਨੂੰ ਹਟਾਉਂਦਾ ਹੈ। ਦੋਸਤੋ, ਸੁਪਰੀਮ ਕੋਰਟ ਦਾ ਫੈਸਲਾ ਆ ਗਿਆ। ਸੁਪਰੀਮ ਕੋਰਟ ਨੇ ਜਿਹੜਾ VVPAT ਨੂੰ ਲੈ ਕੇ, ਮਿਲਾਨ ਨੂੰ ਲੈ ਕੇ ਆਪਣਾ ਫੈਸਲਾ ਸੁਣਾ ਦਿੱਤਾ, ਬੈਲਟ ਪੇਪਰ ਰਾਹੀਂ ਚੋਣਾਂ ਨੂੰ ਲੈ ਕੇ ਫੈਸਲਾ ਸੁਣਾ ਦਿੱਤਾ। ਤਾਂ ਜਦੋਂ ਇਹ ਫੈਸਲਾ ਸੁਣਾਇਆ ਗਿਆ ਤਾਂ ਇਹ ਕਿਵੇਂ ਹੋ ਸਕਦਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਨਰਿੰਦਰ ਮੋਦੀ ਚੁੱਪ ਰਹਿਣ? ਜਦੋਂ ਫੈਸਲਾ ਸੁਣਾਇਆ ਗਿਆ ਅੱਜ, ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਿਹਾਰ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸਨ। ਉਹਨਾਂ ਵੱਲੋਂ ਇਹ ਗੱਲ ਕਹੀ ਗਈ, ਉਹਨਾਂ ਨੇ ਈਵੀਐਮ ਤੇ ਸਵਾਲ ਉਠਾਉਣ ਵਾਲੇ ਇੰਡੀ ਗਠਬੰਧਨ ਤੇ ਰਾਜਨੀਤਿਕ ਹਮਲੇ ਬੋਲਦੇ ਹੋਏ ਕਿਹਾ, ਈਵੀਐਮ ਨੂੰ ਲੈ ਕੇ ਜਨਤਾ ਦੇ ਮਨ ਵਿੱਚ ਸ਼ੰਕਾ ਪੈਦਾ ਕਰਨ ਦਾ ਪਾਪ ਕੀਤਾ ਹੈ। ਸੁਪਰੀਮ ਕੋਰਟ ਨੇ ਮਤ ਪੇਟੀਆਂ ਲੁੱਟਣ ਵਾਲਿਆਂ ਨੂੰ ਗਹਿਰਾ ਝਟਕਾ ਦਿੱਤਾ ਹੈ, ਜਿਸ ਨਾਲ ਉਹਨਾਂ ਦੇ ਸਾਰੇ ਸੁਪਨੇ ਚੂਰ-ਚੂਰ ਹੋ ਗਏ। ਉਹਨਾਂ ਕਿਹਾ ਕਿ ਸੁਪਰੀਮ ਕੋਰਟ ਨੇ ਸਾਫ਼ ਕਹਿ ਦਿੱਤਾ ਕਿ ਬੈਲਟ ਪੇਪਰ ਵਾਲਾ ਦੌਰ ਵਾਪਸ ਨਹੀਂ ਆਵੇਗਾ। ਪੂਰੀ ਦੁਨੀਆ ਭਾਰਤ ਦੇ ਲੋਕਤੰਤਰ, ਭਾਰਤ ਦੀ ਚੋਣ ਪ੍ਰਕਿਰਿਆ, ਚੋਣ ਟੈਕਨੋਲੋਜੀ ਤਾਰੀਫ ਕਰਦੀ ਹੈ। ਉਸ ਸਮੇਂ ਇਹ ਲੋਕ ਆਪਣੇ ਨਿੱਜੀ ਸਵਾਰਥ ਲਈ ਈਵੀਐਮ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਹਨ।
ਇਹ ਲੋਕਤੰਤਰ ਦੇ ਨਾਲ ਇਸ ਤਰ੍ਹਾਂ ਦਾ ਵਿਸ਼ਵਾਸਘਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪ੍ਰਧਾਨ ਮੰਤਰੀ ਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਦੇ ਵੱਡੇ ਵੱਡੇ ਨੇਤਾਵਾਂ ਵੱਲੋਂ ਵੀ ਇਸ ਮਾਮਲੇ ਤੇ ਆਪਣਾ ਪ੍ਰਤੀਕਿਰਿਆ ਦਿੱਤੀ ਗਈ। ਸਭ ਤੋਂ ਵੱਡਾ ਸਵਾਲ ਹੈ ਕਿ ਹੁਣ ਜਿੱਦਾਂ ਪਹਿਲਾਂ ਹੀ ਕਈ ਤਰ੍ਹਾਂ ਦੇ ਆਸ਼ੰਕਾ ਪ੍ਰਗਟ ਕਰ ਰਹੀ ਹੈ, ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਵੱਡੇ ਨੇਤਾ ਇਸ ਗੱਲ ਨੂੰ ਬਾਰ-ਬਾਰ ਦੁਹਰਾ ਰਹੇ ਨੇ ਕਿ ਇੰਡੀ ਗਠਬੰਧਨ ਆਪਣੀ ਹਾਰ ਨੂੰ ਦੇਖ ਚੁੱਕਿਆ ਹੈ, ਇੰਡੀ ਗਠਬੰਧਨ ਦੀ ਹਾਰ ਹੋਣ ਵਾਲੀ ਹੈ, ਇਸ ਲਈ ਉਹ ਪਹਿਲੇ ਤੋਂ ਹੀ ਬਹਾਨਾ ਲੱਭ ਰਿਹਾ ਹੈ, ਪਰ ਉਹ ਜਿਹੜਾ ਬਹਾਨਾ ਹੈ ਉਹ ਕੰਮ ਨਹੀਂ ਆਵੇਗਾ। ਚਾਰ ਜੂਨ ਨੂੰ ਦੇਸ਼ ਦੀ ਜਨਤਾ ਫਿਰ ਭਾਰਤੀ ਜਨਤਾ ਪਾਰਟੀ ਨੂੰ ਤੀਜੀ ਵਾਰ ਸਰਕਾਰ ਸੌਂਪੇਗੀ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।